ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਨੇ ਸ਼ੁਰੂ ਕਰਿਆ ਬਲੌਗ ਟਰੈਕਟਰ ਪਰ ਤੇ। ਤੇ ਦੇਖਦੇ ਹਾਂ, ਇਹਦਾ ਹੀ ਕੁਛ ਨਾ ਕੁਛ ਕਰਦੇ ਹਾਂ ਅੱਜ ਲਾਈਟਿੰਗ ਵਗੈਰਾ ਦਾ ਨਾ। ਤੇ ਇੱਕ ਜਿਹੜੀ ਫਰੇਮ ਆ, ਫਰੇਮ ਚੋਂ ਦੇਖਦੇ ਹਾਂ ਕੁਛ ਉਹਦਾ ਕਰਦਾ, ਕਿਉਂਕਿ ਉਹਦੇ ਵਿੱਚ ਫੋਟੋ ਦੇ ਵਿੱਚ ਲਾਈਟਿੰਗ ਵਗੈਰਾ ਨਹੀਂ ਹੈਗੀ, ਮਤਲਬ ਸਾਈਡ ਸਾਈਡ 'ਤੇ ਆ, ਵਿੱਚ ਨਹੀਂ ਹੈਗੀ। ਉਹ ਦੇਖਦੇ ਹਾਂ ਲਾ ਕੇ, ਜੇ ਵਿੱਚ ਝਲਕ ਜਿਹੀ ਪੈ ਗਈ ਨਾ ਫੋਟੋ 'ਤੇ, ਤਾਂ ਦੇਖਦੇ ਹਾਂ ਉਹ ਕਰਕੇ ਜੇ ਸਹੀ ਰਹਿ ਗਈ ਤਾਂ ਫਿਰ ਉਹਨੂੰ ਲਾਈਟਾਂ ਲਾ ਦਾਂਗੇ ਨਾ। ਪਹਿਲਾਂ ਇੱਕ ਦੋ ਲਾ ਕੇ ਦੇਖਦੇ ਹਾਂ ਅਤੇ ਉਹਦੇ ਬਾਅਦ ਫਿਰ ਚਮਕੌਰ ਸਾਹਿਬ ਤੋਂ ਲੈ ਆਉਂਗੇ, ਕਿਉਂਕਿ ਆਪਣੇ ਕੋਲ ਤਾਂ ਹੈ ਨਹੀਂ। ਉਹਦੇ ਵਿੱਚ ਚਿੱਟੀਆਂ ਲਾਉਣੀਆਂ, ਤਾਂ ਕਰਕੇ ਫਿਰ ਆਪਣੇ ਕੋਲ ਚਿੱਟੀਆਂ ਤਾਂ ਹੈ ਨਹੀਂ, ਆਪਣੇ ਕੋਲ ਪੀਲੀਆਂ ਅਤੇ ਚੱਕਿਆਂ 'ਚ ਲੱਗੀਆਂ ਹੋਈਆਂ ਚਿੱਟੀਆਂ, ਉਹ ਉਹਨੂੰ ਵੀ ਸੈੱਟ ਕਰਨੀਆਂ ਹਲੇ ਆਪਾਂ ਨੇ, ਅਤੇ ਕਰਦੇ ਹਾਂ ਆਪਾਂ ਨਾ। ਅਤੇ ਜਿਵੇਂ ਮੈਂ ਤੁਹਾਨੂੰ ਦੱਸਦਾ ਸੀਗਾ, ਆਹ ਲਾਈਟਾਂ ਜਿਹੜੀਆਂ ਗਿਰੀਆਂ ਹੋਈਆਂ ਉੱਧਰ, ਉੱਧਰ ਸਹੀ ਆ ਮੈਨੂੰ ਲੱਗਦਾ, ਉਹ ਤਾਰਾਂ ਤੂਰਾਂ ਉਹ ਚੱਕ ਦਾਂਗੇ। ਅਤੇ ਆਹ ਲਾਈਟਾਂ ਵੀ ਚੱਲਦੀਆਂ ਕਰਨੀਆਂ ਆਪਾਂ ਨੇ, ਅਤੇ ਚੱਲਦੀਆਂ ਨਹੀਂ ਹੈਗੀਆਂ, ਅਤੇ ਨਾਲੇ ਇਹਨਾਂ ਨੂੰ ਲਾ ਦਾਂਗੇ ਹੇਠਾਂ ਨਾ, ਸਾਰੀਆਂ ਇੱਕ ਨਹੀਂ ਲਾ ਖਿੰਡੀਆਂ ਹੀ ਫਿਰਦੀਆਂ ਸਾਰੀਆਂ। ਅਤੇ ਇਹ ਲਾ ਦਾਂਗੇ ਅਤੇ ਚੱਲਦੀਆਂ ਵੀ ਕਰ ਦਾਂਗੇ। ਚਿੱਟੀਆਂ ਮੈਨੂੰ ਲੱਗਦਾ ਚੱਲਦੀਆਂ ਅਤੇ ਸ਼ਾਇਦ ਪੀਲੀਆਂ ਨਹੀਂ ਚੱਲਦੀਆਂ, ਦੇਖ ਲੈਂਦੇ ਹਾਂ ਉਹ ਅਤੇ ਕਰ ਦਿੰਦੇ ਹਾਂ ਉਹਨਾਂ ਨੂੰ ਵੀ ਆਪਾਂ ਚੱਲਦੀਆਂ ਨਾ। ਹੋਰ ਤਾਂ ਕੁਛ ਹੈ ਨਹੀਂ। ਅਤੇ ਆਹ ਫਰੇਮ ਕਹਿੰਦਾ ਮੈਂ, ਇਹਦੇ ਵਿੱਚ ਨਹੀਂ ਫੋਟੋਆਂ ਹੈਗੀਆਂ, ਉਹ ਫੋਟੋਆਂ ਕਹਿ ਹੋ ਗਿਆ, ਫੋਟੋ ਦੇ ਵਿੱਚ ਨਹੀਂ ਲਾਈਟਾਂ ਹੈਗੀਆਂ, ਆਹ ਸਾਈਡ 'ਤੇ ਉਹ ਆ, ਕਿਉਂਕਿ ਫਿਰ ਰਾਤ ਨੂੰ ਫੋਟੋ ਨੂੰ ਚਮਕ ਨਹੀਂ ਪੈਂਦੀ। ਅਤੇ ਫੋਟੋ ਦਾ ਕਰਦੇ ਹਾਂ ਕੁਛ ਨਾ ਕੁਛ ਹੈ ਨਾ। ਪਹਿਲਾਂ ਤਾਂ ਫਰੇਮ ਖੋਲ੍ਹਣੀ ਪੈਣੀ ਆ। ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਤਾਂ ਆਪਾਂ ਨੇ ਫਰੇਮ ਤੋਂ ਪਹਿਲਾਂ ਹੀ ਲਾ ਦੇਣੀਆਂ ਸੀਗੀਆਂ ਫੋਟੋਆਂ। ਚਲੋ ਕੋਈ ਨਹੀਂ, ਅਤੇ ਫਰੇਮ ਖੋਲ੍ਹਦੇ ਹਾਂ ਅਤੇ ਉਹਦੇ ਬਾਅਦ ਖੋਲ੍ਹ ਕੇ ਫਿਰ ਮੇਰੇ ਹਿਸਾਬ ਨਾਲ ਇੱਦਾਂ ਲਾ ਦਾਂਗੇ, ਦੋ ਇੱਥੇ, ਦੋ ਇੱਥੇ, ਦੋ ਇੱਦਾਂ, ਜੇ ਚਾਨਣਾ ਜਿਹਾ ਆ ਗਿਆ ਨਾ। ਚਲੋ ਦੇਖਦੇ ਹਾਂ, ਕਰਦੇ ਹਾਂ ਕੁਛ ਨਾ ਕੁਛ। ਹਾਂਜੀ, ਅਤੇ ਆਪਾਂ ਲੱਗੇ ਸੀਗੇ ਲਾਈਟਾਂ ਦੇ ਠੀਕ ਕਰਨ, ਅਤੇ ਬਾਕੀ ਤਾਂ ਹੇਠਾਂ ਵਾਲੀਆਂ ਚਿੱਟੀਆਂ ਚੱਲਦੀਆਂ, ਇੱਧਰ ਵਾਲੀਆਂ ਵੀ, ਉੱਧਰ ਵਾਲੀਆਂ ਵੀ। ਅਤੇ ਆਪਾਂ ਨੇ ਦੇਖਿਆ ਇੱਧਰ ਤਾਰਾਂ ਹੀ ਟੁੱਟੀਆਂ ਹੋਈਆਂ ਸੀਗੀਆਂ। ਮੈਂ ਕਹੀ ਜਾਵਾਂ ਆਹ ਚੱਲਦੀ ਕਾਹਤੇ ਨਹੀਂ, ਜਦ ਤਾਰਾਂ ਦੇਖੀਆਂ, ਤਾਰਾਂ ਟੁੱਟੀਆਂ ਹੋਈਆਂ ਤੀਆਂ। ਚਲੋ ਲਾਉਂਦੇ ਹਾਂ। ਅਤੇ ਆਹ ਪੀਲੀਆਂ ਲਾਈਟਾਂ ਤਾਂ ਚੱਲਦੀਆਂ ਨਹੀਂ ਹੈਗੀਆਂ, ਇਹ ਆਪਾਂ ਨੇ ਕਰੀਆਂ ਹੋਈਆਂ ਤੀਆਂ ਇੰਡੀਕੇਟਰਾਂ ਨਾਲ। ਅਤੇ ਦੇਖਦੇ ਹਾਂ ਉਹ ਵੀ, ਅਤੇ ਤਾਰਾਂ ਤੂਰਾਂ ਜਿਹੀਆਂ ਖੋਲ੍ਹ ਕੇ ਸਾਰੀਆਂ ਦੇਖਦੇ ਹਾਂ, ਜੇ ਚੱਲ ਪੈਣ ਤਾਂ ਵਧੀਆ ਹੀ ਗੱਲ ਆ ਹੈ ਨਾ। ਬਾਕੀ ਫਿਰ ਦੇਖਦੇ ਹਾਂ, ਜੇ ਨਾ ਚੱਲੀਆਂ ਤਾਂ ਫਿਰ ਕਿਆ ਕਹਿ ਸਕਦੇ ਹਾਂ। ਚਲੋ ਦੇਖ ਲਈਏ ਆਪਾਂ, ਉਰੀ ਤੇ ਤਾਰਾਂ ਤੂਰਾਂ ਜਿਹੀਆਂ ਟੁੱਟੀਆਂ ਵੀ ਹੋਣਗੀਆਂ, ਦੇਖਦੇ ਹਾਂ ਫਿਰ ਆਪਾਂ।
ਹਾਂਜੀ, ਅਤੇ ਆਪਣਾ ਉਹ ਤਾਂ ਇਹ 'ਚ ਤਾਂ ਕਰੰਟ ਹੀ ਨਹੀਂ ਆ ਰਿਹਾ ਪਿੱਛੋਂ। ਇੱਥੇ ਤੱਕ ਵੀ ਚੈੱਕ ਕਰ ਲਿਆ ਆਪਾਂ ਨੇ, ਆਹ ਡੱਬੀ ਨਾਲ ਵੀ, ਇਹ ਡੱਬੀ 'ਚ ਵੀ ਕਰੰਟ ਨਹੀਂ ਆ ਰਿਹਾ। ਫਿਰ ਮੈਂ ਤਾਂ ਉੱਦਾਂ ਹੀ ਲਾ ਕੇ ਦੇਖ ਲਿਆ, ਐਂ ਸਹੀ ਰਹਿੰਦਾ। ਇਹ ਵੀ ਆਪਾਂ ਨੇ ਪਾਰਕਿੰਗ ਨਾਲੇ ਚਲਾਤੀਆਂ। ਆਹ ਚੈੱਕ ਕਰੋ, ਵਾਈਟ ਵੀ ਅਤੇ ਯੈਲੋ ਵੀ, ਦੋਵੇਂ ਪਾਰਕਿੰਗ ਨਾਲੇ ਚਲਾਤੀਆਂ। ਫਿਰ ਆਪਾਂ ਨੇ ਆਹ ਲੱਗੀਆਂ ਹੋਈਆਂ ਤਾਂ ਹੈਗੀਆਂ ਹੀ ਆ, ਤਾਰਨੀਆਂ ਕਾਹਨੂੰ ਆ, ਰਾਤ ਤਾਰ ਉੱਪਰ 'ਤੇ ਕੱਢ ਕੇ ਆਪਾਂ ਨੇ ਇਹ 'ਚ ਲਾਤੀਆਂ। ਅਤੇ ਉੱਧਰ ਵੀ ਕਰ ਦਿੰਦੇ ਆ, ਇੱਕ ਨਹੀਂ ਉੱਧਰ ਕਰ ਦੇਣੀ ਆਪਾਂ ਨੇ, ਸਹੀ ਆ। ਅਤੇ ਨਿਬੇੜਦੀ ਫਿਰ, ਘੈਂਟ ਲੱਗਦਾ, ਮੈਂ ਬਾਹਰੋਂ ਦਿਖਾਉਂਦਾ। ਚੈੱਕ ਕਰੋ, ਡਬਲ ਸ਼ੇਡਡ ਆਉਂਦਾ, ਰਾਤ ਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ। ਦੇਖ ਲਾਂਗੇ, ਜੇ ਨਾ ਵਧੀਆ ਲੱਗਿਆ ਤਾਂ ਆਪਾਂ ਕੱਢ ਦਾਂਗੇ, ਚਿੱਟੀਆਂ ਰੱਖ ਲਾਂਗੇ ਫਿਰ ਆਪਾਂ, ਹੈ ਨਾ। ਅਤੇ ਇਹਨਾਂ ਦੀ ਵੀ ਸਲਾਹ ਜੀ ਬਣਦੀ ਸੀ ਲਾਉਣ ਦੀ, ਫਿਰ ਮੈਂ ਕਿਹਾ ਚੱਲ ਛੱਡ। ਅਤੇ ਇਹਨਾਂ ਨੂੰ ਕਰਦੀ ਆਪਾਂ ਫਿਕਸ, ਹੈ ਨਾ। ਵਾਹ ਜੀ ਵਾਹ। ਅਤੇ ਆਪਣੀਆਂ ਉੱਧਰ ਹੋ ਗਈਆਂ ਚੱਲਦੀਆਂ, ਅਤੇ ਆਪਾਂ ਨੇ ਉੱਧਰ ਵਾਇਰਿੰਗ ਕਰਤੀ, ਅਤੇ ਇੱਧਰ ਵੀ ਹੋ ਗਈਆਂ ਚੱਲਦੀਆਂ ਆਪਣੀਆਂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਬਸ ਆਪਾਂ ਨੇ ਹੁਣ ਇਹਨਾਂ ਨੂੰ ਫੈਵਿਕ ਨਾਲ ਜੋੜ ਦੇਣੀ ਆ। ਵਾਹ ਜੀ ਵਾਹ। ਅਤੇ ਜੋੜਦੇ ਹਾਂ ਫੈਵਿਕ ਨਾਲ। ਪਹਿਲਾਂ ਵੀ ਇੱਕ ਨਹੀਂ ਇੱਥੇ ਲੱਗੀਆਂ ਹੋਈਆਂ ਤੀਆਂ, ਅਤੇ ਹੁਣ ਵੀ ਆਪਾਂ ਇੱਕ ਨਹੀਂ ਲਾ ਦੇਣੀ। ਅਤੇ ਉਹ ਆਪਣਾ ਹੋ ਗਿਆ, ਹੁਣ ਇੱਕ ਨਹੀਂ ਚੱਲਦੀਆਂ ਹੋਣਗੀਆਂ, ਅਤੇ ਇੰਡੀਕੇਟਰਾਂ ਨਾਲ ਤਾਂ ਚੱਲੀਆਂ ਨਹੀਂ ਹੈਗੀਆਂ। ਚਲੋ ਵੇਖਦੇ ਆਪਾਂ। ਹਾਂਜੀ, ਅਤੇ ਆਪਣਾ ਲਾਈਟਾਂ ਲੂਟਾਂ ਦਾ ਨਿਬੜ ਗਿਆ, ਅਤੇ ਹੁਣ ਆਪਾਂ ਖੋਲ੍ਹਦੇ ਹਾਂ ਫਰੇਮ। ਫਰੇਮ ਖੋਲ੍ਹ ਕੇ ਹੇਠਾਂ ਰੱਖ ਲੈਂਦੇ ਹਾਂ। ਹੇਠਾਂ ਰੱਖ ਕੇ ਉਹ ਪਈਆਂ ਹੋਈਆਂ ਲਾਈਟਾਂ, ਉਹਨਾਂ 'ਚ ਦੋ ਕੁ ਤਿੰਨ ਚਲਾ ਕੇ ਦੇਖ ਲੈਂਦੇ ਹਾਂ ਵੀ ਚਾਨਣਾ ਆਉਂਦਾ ਫਿਰ ਤਾਂ ਸਹੀ ਆ, ਜੇ ਨਹੀਂ ਆਇਆ ਫਿਰ ਰਹਿਣ ਦਾਂਗੇ, ਫਿਰ ਇੱਕ ਨਹੀਂ ਫਿੱਟ ਕਰ ਦਾਂਗੇ ਆਪਾਂ, ਹੈ ਨਾ। ਚਲੋ ਖੋਲ੍ਹੀਏ ਆਪਾਂ ਫਿਰ। ਹਾਂਜੀ, ਅਤੇ ਆਪਣਾ ਕੰਮ ਰਹਿ ਗਿਆ ਅੱਧ ਵਿਚਾਲੇ। ਆਪਾਂ ਨੇ ਲਾਈਟਾਂ ਲੂਟਾਂ ਦਾ ਮਿਣ ਲਿਆ ਸੀਗਾ ਵੀ ਕਿੱਥੇ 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 ਲਾਉਣੀਆਂ, ਹੈ ਨਾ।
ਤੇ ਉਹ ਵੀ ਆਪਣਾ ਰਹਿ ਗਿਆ ਅੱਧ ਵਿਚਾਲੇ। ਤੇ ਹੁਣ ਆਪਾਂ ਕਰਾਂਗੇ ਇਹਨੂੰ ਕੱਲ੍ਹ ਨੂੰ। ਤੇ ਫੋਨ ਆ ਗਿਆ ਸੀਗਾ ਭਾਗੂ ਉਹਨਾਂ ਦਾ ਵੀ ਪਿੰਡ ਨੂੰ ਆ ਜਾ, ਵੀ ਲੰਗਰ ਲਾਉਣਾ 3 ਫਰਵਰੀ ਨੂੰ ਭੈਰੋਂ ਮਾਜਰੇ, ਤੇ ਵੀ ਉਹਦੀ ਤਿਆਰੀ ਤੁਰੀ ਕਰਨੀ ਆ ਤੇ ਸਲਾਹ ਸਲੂਹ ਕਰਨੀ ਆ ਵੀ ਕਿਆ ਕਿਉਂ ਲਾਈਏ ਹੈ ਨਾ। ਤੇ ਚੱਲਦੇ ਹਾਂ ਹੁਣ ਆਪਾਂ ਹੈ ਨਾ ਉੱਧਰ ਨੂੰ। ਤੇ ਲਾਈਟਾਂ ਲੂਟਾਂ ਦਾ ਆਪਾਂ ਕੱਲ੍ਹ ਨੂੰ ਨਿਬੇੜ ਦਾਂਗੇ। ਫਰੇਮ ਚੱਕ ਕੇ ਆਪਾਂ ਅੰਦਰ ਰੱਖ ਦਿੰਦੇ ਹਾਂ, ਇੱਥੇ ਗਰਦ ਗੁਰਦ ਨਾ ਪੈ ਜਾਵੇ ਨਾ, ਕਿਉਂਕਿ ਕਈ ਵਾਰ ਗਿਰ ਗੁਰ ਵੀ ਜਾਂਦੀ ਆ, ਕਿਸੇ ਊਈਓ ਹੱਥ ਹੁੱਥ ਵੱਜੇ ਨਾ, ਫਿਰ ਗਿਰ ਜੂਗੀ, ਟੁੱਟ ਜੂਗੀ, ਕੀ ਫਾਇਦਾ ਨਾ। ਤੇ ਰੱਖ ਦਿੰਦੇ ਹਾਂ ਫਰੇਮ। ਤੇ ਲਾਈਟਾਂ ਦਾ ਹੀ ਰਹਿ ਗਿਆ ਬਸ, ਉੱਥੇ ਗੱਭੇ ਲਾਈਟਾਂ ਹੀ ਲਾਉਣੀਆਂ ਆਪਾਂ ਨੇ। ਤੇ ਬਾਕੀ ਤਾਂ ਆਪਣਾ ਨਿਬੜ ਗਿਆ ਸਾਰਾ, ਪੇਚ ਪੂਚ ਸਾਰਾ ਕੁਛ ਅੰਦਰ ਰੱਖ ਦਿੰਦੇ ਆਪਾਂ। ਹਾਂਜੀ, ਤੇ ਆਪਾਂ ਹੋ ਗਏ ਤਿਆਰ ਤੇ ਹੁਣ ਕਰਦੇ ਹਾਂ ਆਪਾਂ ਬੁਲਟ ਨੂੰ ਸਟਾਰਟ ਹੈ ਨਾ। ਬੁਲਟ ਲੈ ਚੱਲਦੇ ਹਾਂ, ਕਿਉਂਕਿ ਆਹੀ ਤਾਂ ਟਾਈਮ ਹੁੰਦਾ ਬੁਲਟ ਨੂੰ ਚਲਾਉਣ ਦਾ, ਕਿਉਂਕਿ ਫਿਰ ਸ਼ਹਿਰ ਸ਼ੂਹਰ 'ਚ ਤਾਂ ਜਾਣ ਹੁੰਦਾ ਨਹੀਂ ਹੈਗਾ। ਤੇ ਆਪਾਂ ਨੇ ਐਨ ਖੜਾਇਆ ਵਾ ਤਾਂ ਬੰਨ੍ਹ ਕੇ, ਗਰਦ ਗੁਰਦ ਨਾ ਪਵੇ, ਪਰ ਫਿਰ ਵੀ ਮਾੜੀ ਮੋਟੀ ਗਰਦ ਤਾਂ ਪੈ ਜਾਂਦੀ ਆ ਨਾ। ਤੇ ਚਲੋ ਕਰਦੇ ਹਾਂ ਇਹਨੂੰ ਸਟਾਰਟ ਆਪਾਂ, ਸਾਫ਼ ਜਿਹਾ ਕਰ ਲਈਏ ਨਾਲੇ ਮਾੜਾ ਜਿਹਾ। ਲਓ ਜੀ, ਬੁਲਟ ਕਰਤਾ ਆਪਾਂ ਨੇ ਸਟਾਰਟ ਸਾਫ਼ ਜਿਹਾ ਕਰਕੇ ਮਾੜਾ ਜਿਹਾ। ਤੇ ਹੁਣ ਚੱਲਦੇ ਹਾਂ ਤੇ ਮਿਲਦੇ ਹਾਂ ਫਿਰ ਆਪਾਂ ਰਸਤੇ 'ਚ ਜਾ ਕੇ ਨਾ। ਹਾਂਜੀ, ਤੇ ਆਪਾਂ ਜਾ ਰਹੇ ਹਾਂ ਤੇ ਜਾ ਕੇ ਨਾ ਫਿਰ ਦੇਖਦੇ ਹਾਂ। ਭਾਗੂ ਦਾ ਫੋਨ ਆਈ ਜਾਂਦਾ, ਕਹਿੰਦਾ ਛੇਤੀ ਕਰ, ਪਤਾ ਨਹੀਂ ਕਿਆ ਕਰਨਾ ਪਤਾ ਨਹੀਂ ਹੈ ਨਾ। ਤੇ ਚੱਲਦੇ ਹਾਂ ਆਪਾਂ ਨਾ, ਤੇ ਮਿਲਦੇ ਹਾਂ ਫਿਰ ਜਾ ਕੇ ਆਪਾਂ ਪਿੰਡ। ਲਓ ਜੀ, ਤੇ ਆਪਾਂ ਭਾਵਾਲ ਪੁੱਜ ਗਏ ਤੇ ਕਰਦੇ ਹਾਂ ਭਾਗੂ ਨੂੰ ਫੋਨ ਤੇ ਦੇਖਦੇ ਹਾਂ ਜਾ ਕੇ ਗੱਲਬਾਤ ਹੈ ਨਾ, ਕਿਆ ਕਰਨਾ ਕਿਆ ਨਹੀਂ ਕਰਨਾ। ਹਾਂਜੀ, ਤੇ ਆਪਾਂ ਪੁੱਜ ਗਏ ਸੀਗੇ ਤੇ ਇੱਧਰ ਚੋਬਰ ਕਰ ਰਹੇ ਹਾਂ ਦੁੱਧ ਇਕੱਠਾ, ਸ਼ਹੀਦਾਂ ਪਰ ਲੜੀ ਚੱਲਦੀ ਆ। ਤੇ ਇੱਧਰ ਆਪਣੇ ਬਲੌਗਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਆਈ ਤੁਹਾਨੂੰ ਦੇਖਿਓ।
ਮਾਲਾ ਮਾਲਾ ਕਹਿੰਦੇ ਭਾਵਾਲ ਚ ਬਣਾ ਦੇਣਾ ਹੁਣ ਆਪਾਂ ਨੇ, ਹਨਾ।
ਬਸ ਦੋ ਪਿੰਡ ਵੱਜਣੇ ਚਾਹੀਦੇ ਰੋਪੜ ਦੇ ਨਾਲ।
ਬਿਲਕੁਲ ਬਿਲਕੁਲ ਸਹੀ ਆ। ਨਹੀਂ ਯਾਰ, ਵਧੀਆ ਗੱਲ ਆ।
ਯੈਸ ਯੈਸ।
ਇਹਨਾਂ ਨੂੰ ਤਾਂ ਜ਼ਿਆਦਾ ਮੌਜ ਆ ਨਿਆਣਿਆਂ ਨੂੰ, ਕਿਉਂਕਿ ਇਹ ਹਲੇ ਛੋਟੀ ਉਮਰ ਆ।
ਹਾਂ,
ਜਦ ਤੱਕ ਇਹਨਾਂ ਨੇ ਹੜੇ ਹੋਣਾ ਨਾ, ਜਦ ਤੱਕ ਇਹਨਾਂ ਦਾ ਗਰੋ ਵਧੀਆ ਹੋ ਜਾਣਾ ਹੈ ਨਾ।
ਇਹਨਾਂ ਦੀ ਗਰੋਥ ਹੋ ਜਾਣੀ ਆਰਾਮ ਨਾਲ।
ਸਹੀ ਆ, ਜੇ ਵਧੀਆ ਲਾਈਨ 'ਚ ਪਈ ਰਹਿਣ ਤਾਂ ਨਿਆਣੇ ਆ ਨਾ, ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇ ਬਾਈ।
ਉਹੀ ਤਾਂ ਗੱਲ ਹੈ ਨਾ, ਇਹਨਾਂ ਤੋਂ ਗਾਂਹ ਗੇਮਿੰਗ ਗੂਮਿੰਗ ਵੀ ਚਲਾ ਸਕਦੇ ਆ।
ਬਿਲਕੁਲ।
ਜੇ ਹੁਣ ਆਪਣੇ ਚੈਨਲ ਇਹਨਾਂ ਕੰਮ ਆ ਜਾਣਾ।
ਤੇ ਚਲੋ ਚੱਲਦੇ ਆ ਫਿਰ ਆਪਾਂ ਨਾ।
ਚਲੋ ਚਲੋ।
ਬੈਠੂਗਾ ਮੈਂ, ਪਰ ਚਲਾਈ ਨਹੀਂ ਕਦੇ, ਮੈਂ ਤਾਂ ਚਲਾਈ ਬਹੁਤ ਟਾਈਮ ਬਾਅਦ ਆ ਸਾਈਕਲ ਅੱਜ। ਚਲੋ ਦੁੱਧ ਇਕੱਠਾ ਕਰ ਲਈਏ ਨਾ ਆਪਾਂ। ਹਾਂਜੀ, ਤੇ ਆਪਾਂ ਸ਼ਹੀਦਾਂ ਪਰ ਪੁੱਜ ਗਏ ਤੇ ਦੁੱਧ ਇਕੱਠਾ ਕਰਿਆ ਆਪਾਂ, ਤੇ ਚੱਲਦੇ ਹਾਂ ਹੁਣ ਆਪਾਂ ਜਾ ਕੇ ਕਰਦੇ ਹਾਂ ਦਰਸ਼ਨ ਤੇ ਹਨਾ, ਮੱਥਾ ਟੇਕ ਲਈਏ ਆਪਾਂ, ਤੇ ਉਹਦੇ ਬਾਅਦ ਮਿਲਦੇ ਹਾਂ ਫਿਰ ਆਪਾਂ ਬਾਅਦ ਚ ਤੁਹਾਨੂੰ।
ਹਾਂਜੀ, ਤੇ ਆਪਾਂ ਹੋ ਗਏ ਸੀਗੇ ਫ੍ਰੀ ਤੇ ਹੁਣ ਕਰਨ ਲੱਗੇ ਹਾਂ ਆਪਾਂ ਲੰਗਰ ਦੀ ਸਲਾਹ। ਤੇ ਦੁੱਧ ਦੱਧ ਦਾ ਪਤਾ ਕਰਿਆ?
ਉਹੀ ਗੱਲ ਚੱਲ ਰਹੀ ਆ ਬਿੰਦੂ ਨਾਲ। ਬਿੰਦੂ ਕਹਿੰਦਾ ਮੈਂ ਦੇਖਦਾ ਦੁੱਧ ਦਾ ਇਹਦਾ ਬੰਦਾ ਹੈਗਾ ਕੋਈ ਕਿਤੇ ਨੂੰਹੋਂ ਦਾ।
ਨੂੰਹ ਤੋਂ ਬੁਰਜੀ।
ਨੂੰਹੋਂ ਤੋਂ
ਉਹ ਕਿੱਥੇ ਕੋਇਆ ਹੁਣ?
ਇੱਧਰ ਆ।
ਉਹ ਘਨੌਲੀ ਲਾਗੇ।
ਨਹੀਂ, ਇੱਥੇ ਸੀਮੈਂਟ ਵਾਲਾ ਅੰਬੂਜਾ।
ਘਨੌਲੀ ਕੋਲ।
ਘਨੌਲੀ ਕੋਲ ਸਮਝ ਲੈ ਪਹੁੰਚ ਗਿਆ।
ਹਾਂ, ਇੱਕ ਦੋਜੀ ਯਾਰ, ਮੇਰੇ ਕੋਲ ਵੀ ਨੰਬਰ ਉਹਦਾ, ਜਿਹਦੇ ਪਿਛਲੀ ਵਾਰ ਆਪਾਂ ਛਬੀਲ।
ਦੋਜੀ ਯਾਰ, ਦੋਜੀ ਨਹੀਂ, ਦੋਜੀ ਯਾਰ ਪਤਾ ਕਿਆ ਕਰਦਾ?
ਜਿੱਥੇ ਡੰਗਰ
ਜੇ ਆਪਾਂ ਨੂੰ ਮਤਲਬ ਫਾਰਮ ਚੋਂ, ਜੇ ਆਪਾਂ ਨੂੰ ਫਾਰਮ ਚੋਂ ਦੁੱਧ ਮਿਲ ਜਾਵੇ ਨਾ, ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ। ਮਤਲਬ ਹੁਣ ਫਾਈਨਲ ਆ ਦੁੱਧ ਦਾ, ਹਨਾ? ਦੁੱਧ ਨਾਲ ਕੁਝ ਚਲਾ ਦਾਂਗੇ, ਕੱਲਾ ਦੁੱਧ ਸਹੀ ਹੀ ਨਹੀਂ ਹਨਾ।
ਉਹ ਕਾਲਾ ਬਾਬਾ।
ਕਾਲਾ ਬਾਬਾ ਬੂੰਦੀ ਦੀ।
ਕਹਿ ਦਾਂਗੇ ਦੋ ਪੀਪੇ ਆਪਾਂ ਮੋਟੀ ਨਾਲ ਹੌਲੀ ਹੌਲੀ ਵਰਤਾ ਦਾਂਗੇ, ਜਿੰਨੀ ਜਿੰਨੀ ਕੁ ਲੋਕਾਂ ਦੇ ਹੱਥਾਂ 'ਚ ਆਈ।
ਨਹੀਂ ਨਹੀਂ, ਉਹ ਕਰ ਲੂੰਗੇ ਯਾਰ, ਪੈਕਟ ਵਗੈਰਾ ਲਿਆਉਂਗੇ।
ਨਾ ਨਾ ਨਾ, ਕੜਛੀਆਂ ਰਾਹੀਂ।
ਨਹੀਂ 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 ਨਹੀਂ, ਪੈਕਟ ਲਿਆਉਂਗੇ ਭਾਗੂ, ਕਿਉਂਕਿ ਯਾਰ ਬੰਦਾ ਹੱਥ 'ਚ ਕਿਵੇਂ ਲਊਗਾ? ਠੀਕ ਆ, ਅਗਲੇ ਨੇ ਕਹਿਣਾ ਯਾਰ ਹੱਥ ਲਿਬੜ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਜਿਹੜੇ ਦੂਜੇ ਹੁੰਦੇ
ਪੈਕਟ।
ਹਾਂ, ਚਾਹੇ ਖਾਖੀ, ਖਾਖੀ ਵੀ ਸਹੀ ਆ, ਚਾਹੇ ਜਿਹੜੇ ਚੌਰਸ ਜਿਹੇ ਛੋਟੇ ਛੋਟੇ ਹੁੰਦੇ ਆ, ਉਹ ਵੀ ਸਹੀ ਰਹਿਣੇ ਆ।
ਮੇਰੇ ਹਿਸਾਬ ਨਾਲ ਪਤਾ ਕੀ, ਮੇਰੀ ਗੱਲ ਸੁਣੋ, ਆਪਾਂ ਉਹ ਖਾਖੀ ਨਾਲੋਂ ਨਾ ਲਫਾਫੇ ਲੈ ਲੈਂਦੇ ਆ, ਖਾਖੀ ਨਾਲ ਸਮੈਲ ਜੀ ਆਉਣ।
ਲਿਫਾਫੇ 'ਚ ਤਾਂ ਫਿਰ ਬਹੁਤ ਜ਼ਿਆਦਾ ਹੋ ਜਾਣਾ।
ਸਮੈਲ ਆਉਂਦੀ।
ਵੀਰੇ, ਖਾਖੀ ਤਾਂ ਬਹੁਤ ਵਧੀਆ।
ਖਾਖੀ ਇਹ ਤਾਂ
ਔਰੇ ਚਲਾਉਂਦੇ ਨੇ ਆਪਾਂ ਯਾਰ, ਲੰਗਰ ਲਾਉਂਦੇ ਹੁੰਦੇ ਤੇ।
ਹਾਂ ਹਾਂ ਹਾਂ।
ਉਹ ਲਫਾਫੇ।
ਸਹੀ ਆ ਉਦਾਂ ਨਾ।
ਆਪਾਂ ਉਰੇ ਤੇ ਪੈਕਿੰਗ ਕਰ ਪਾ ਕੇ ਲੈ ਜੂਗੇ।
ਦੁੱਧ ਵੈਸੇ ਜ਼ਿਆਦਾਤਰ ਦੇਖਿਓ।
ਫਿਰ ਗੁਰਦੁਆਰਿਆਂ ਕੋਲ ਲਿਫਾਫੇ ਪਏ ਹੀ ਹੋਣੇ ਮੰਡ ਵਾਲਿਆਂ ਕੋਲ, ਤਾਂ ਹੀ ਕਹਿੰਦੇ ਆ।
ਹਾਂ।
ਬਸ ਠੀਕ ਆ ਫਿਰ।
ਵੈਸੇ ਦੁੱਧ ਦੇਖਿਓ ਜ਼ਿਆਦਾਤਰ ਫਾਰਮ ਵਾਲੇ ਜੇ ਬੰਦੇ ਚੋਂ ਮਿਲਦਾ ਨਾ, ਉਹ ਜ਼ਿਆਦਾ ਵਧੀਆ ਗੱਲ ਆ।
ਫਾਰਮ ਤਾਂ ਐਡਾ ਤਕੜਾ ਬਣਨ ਲੱਗ ਕੇ ਕੋਈ ਵੀ ਨਹੀਂ ਹੈਗਾ।
ਹੈ ਯਾਰ ਹੋਊਗਾ ਕੋਈ ਨਾ ਕੋਈ ਤਾਂ।
ਨਹੀਂ ਮਿਲ ਜਾਣੇ ਯਾਰ, ਅੱਗੇ ਤੇ ਅੱਗੇ ਜਾਣ। ਆਪਣੇ ਇੱਧਰ ਨਹੀਂ।
ਜੇ ਕੋਈ ਆਪਣੇ ਬੰਦਾ ਕੋਈ ਮਤਲਬ ਜਿਵੇਂ ਡੈਰੀ ਡੂਰੀ ਦਾ ਕੰਮ ਕਰਦਾ ਨਾ ਆਪਣਾ ਬੰਦਾ, ਜੇ ਕੋਈ ਡੈਰੀ ਦਾ ਆਪਣਾ ਬੰਦਾ ਕੰਮ ਕਰਦਾ, ਉਹ ਤੇ ਪਤਾ ਕਰਦੇ ਆ। ਮੈਂ ਇੱਕ ਨੂੰ ਕਿਹਾ ਤਾਂ ਉਹਨੇ ਮੈਨੂੰ ਭੈਰੋ ਮਾਜਰੇ ਦੀ ਸਲਾਹ ਦਿੱਤੀ ਆ।
ਵੀ ਉੱਥੇ ਦੁੱਧ ਵਧੀਆ ਹੁੰਦਾ।
ਵੀ ਉੱਥੇ ਦੀ ਦੁੱਧ ਲੈ ਲਿਓ।
ਜਾਂ ਮੈਨੂੰ ਵੀ ਉਹੀ ਸਹੀ ਲੱਗਦਾ, ਕਿਉਂਕਿ ਵੀ ਉੱਥੋਂ ਨਾਲੇ ਆਪਾਂ ਨੂੰ ਚੱਕਣਾ ਸੌਖਾ ਹੋ ਜਾਊਗਾ।
ਇਹ ਵੀ ਕੋਲੇ ਨਾਲੇ ਆ।
ਹਾਂ।
ਹਾਂ ਹਾਂ, ਜਮੀ ਨਾਲੇ ਆ।
ਉਹ ਇੱਕ ਤਾਂ ਇੱਧਰ ਡੈਰੀ ਆ ਫਿਰ ਤਾਂ ਇੱਕ ਪਿਛਲੀ ਸਾਈਡ।
ਗੁਰਦੁਆਰਾ ਸਾਹਿਬ ਕੋਲ ਡੈਰੀ ਆ, ਉਹਦੀ ਗੱਲ ਕਰਦੇ ਆ।
ਨਾ, ਦੋ ਡੈਰੀਆਂ ਉੱਥੇ ਵੀ ਨਾ।
ਹਾਂ, ਇੱਕ ਉਹ ਪਰਾਂ।
ਉਹ ਬੜੀ ਆ ਪਿੱਛੇ।
ਹਾਂ, ਉਹ ਪਰਾਂ, ਜਿਹੜੀ ਇੱਧਰ ਗੁਰਦੁਆਰਾ ਸਾਹਿਬ ਕੋਲ ਆ, ਉਹਦੀ ਗੱਲ ਹੋਈ ਤੀ।
ਨਹੀਂ, ਫਿਰ ਏਦਾਂ ਕਰਿਓ, ਦੁੱਧ ਲੈ ਕੇ ਨਾ ਕਰੀਮ ਲੈ ਲਿਓ, ਕਰੀਮ ਵਿੱਚ ਉਹ ਕਰ ਲਿਓ।
ਗਾੜ੍ਹਾ ਕਰ ਦੇਣਾ।
ਕਰੀਮ ਗਾੜ੍ਹਾ ਕਰ ਦਿਓ।
ਨਹੀਂ ਨਹੀਂ, ਉਹ ਤਾਂ ਮਿਲਾਵਟ ਜਿਹਾ ਟਾਈਮ ਹੋ ਜਾਣਾ ਯਾਰ।
ਨਹੀਂ ਹੈਗੀ।
ਨਾਲੇ ਫਿਰ ਡਬਲ ਕੰਮ ਜਿਹਾ ਹੋ ਜਾਣਾ।
ਹਾਂ।
ਉਹ ਤਾਂ 1-2 ਕਿਲੋ ਪੈਣੀ ਆ।
ਜੇ ਆਪਾਂ ਦੁੱਧ ਵਧੀਆ ਲੈ ਲਈਏ, ਮਿਕਸ ਲੈ ਲੂੰਗੇ।
ਵਧੀਆ ਵਧੀਆ ਬਣ ਜਾਣਾ।
ਜੇ ਜ਼ਰੂਰੀ ਥੋੜੀ ਆ ਯਾਰ ਵੀ ਹਾਂ ਗਾਇਆਂ ਦਾ ਲੈਣਾ, ਗਾਇਆਂ ਨਾਲੋਂ ਮਿਕਸ ਦਾ ਸਹੀ ਆ। ਤੇ ਇਹ ਨਹੀਂ ਹੈਗਾ ਜ਼ਰੂਰੀ ਵੀ ਹਾਂ ਆਪਾਂ ਨੇ ਮੈਸਾਂ ਦਾ ਹੀ ਦੁੱਧ ਲੈਣਾ, ਮਿਕਸ ਲੈ ਲੈਂਦੇ ਆ, ਮਿਕਸ ਸਹੀ ਰਹਿ ਜਾਣਾ ਆਪਾਂ ਨੂੰ।
ਜੇ ਆਪਾਂ ਨੂੰ ਘਟਦਾ ਵੀ ਦਿਖਿਆ, ਆਪਾਂ ਨੇ ਪੱਤੀ ਪਾ ਕੇ ਚਾਹ ਬਣਾ ਦੇਣੀ ਜਦੇ।
ਹਾਂ, ਮਤਲਬ ਜੇ ਦਿਖਿਆ ਵੀ ਘਟ ਗਿਆ ਹਨਾ।
ਕੌਫੀ ਦਾ ਫਲੇਵਰ ਪਾ ਦੂੰਗਾ ਜ਼ਰੂਰ।
ਹਾਂ, ਨਾ ਫਲੇਵਰ ਤਾਂ ਵਿੱਚ ਪਾਉਂਗੇ ਦੁੱਧ ਦੇ, ਫਲੇਵਰ ਸਹੀ ਰਹੂਗਾ ਆਪਾਂ ਨੂੰ।
ਪਾਉਣੀ ਹੈ ਕਿਆ ਪਾਉਣਾ?
ਹਾਂ, ਇਲਾਇਚੀਆਂ ਲੂਚੀਆਂ ਪਾ ਦੇਵੇ, ਕੌਫੀ ਨਾਲੋਂ ਇਲਾਇਚੀਆਂ ਸਹੀ ਆ।
ਇਲਾਇਚੀ ਪਾਊਡਰ ਲਿਆਵਾਂਗੇ।
ਜਾਂ ਫਿਰ ਇੱਕ ਨਾ ਬਦਾਮ ਇਲਾਇਚੀਆਂ ਦਾ ਪਾਊਡਰ ਆਉਂਦਾ ਮਿਕਸ ਫਲੇਵਰ ਜਾਂ, ਉਹ ਪਾ ਲਾਂਗੇ, ਨਹੀਂ ਤਾਂ ਇਲਾਇਚੀ ਅੱਜ ਕਾਜੂ ਬਦਾਮਾਂ ਦਾ, ਪਿਸਤੇ ਦਾ।
ਨਹੀਂ ਨਹੀਂ।
ਥੱਕ ਗਿਆ ਤਾਂ ਭਾਗੂ ਕੈਮਰਾਮੈਨ ਬਣਾਤਾ।
ਨਹੀਂ, ਤੂੰ ਕਿਆ ਕਹਿੰਦਾ ਵੀ ਕੜਾਹ ਉਹ ਪਾਉਂਦੇ ਆ ਪਾਗਲਾ, ਕਾਜੂ ਬਦਾਮ ਵਾਲਾ ਦੁੱਧ ਨਹੀਂ ਦਿੰਦੇ?
ਨਾ ਨਾ, ਬਦਾਮ ਪਾ ਦੇਵੇ ਹਲਕੇ ਹਲਕੇ ਕੱਟ ਕੇ ਨਾ, ਬਦਾਮ ਪਾ ਦੇਵੇ ਤੇ ਇਲਾਇਚੀ ਪਾ ਦੇਵੇ ਦੁੱਧ 'ਚ, ਉਹ ਫਲੇਵਰ ਜਾ।
ਫਲੇਵਰ
ਬਦਾਮ। ਅੱਛਾ, ਜਿਵੇਂ ਭੱਠਾ ਸਾਹਿਬ ਕਰਦੇ ਹੁੰਦੇ ਆ, ਜਿਵੇਂ ਭੱਠਾ ਸਾਹਿਬ ਆਏ ਕਰਦਾ।
ਹਾਂ ਹਾਂ ਹਾਂ,
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਉਹ ਲੈਚੀ ਨਾਲੋਂ ਪਾਊਡਰ ਪਾ ਦੂਗੇ ਯਾਰ ਲੈਚੀਆਂ ਦਾ।
ਉਹ ਕਿਹੜਾ ਹੁੰਦਾ?
ਇਲਾਇਚੀ ਦਾ ਪਾਊਡਰ ਹੀ ਪਾਉਣਾ, ਇਲਾਇਚੀਆਂ ਨਹੀਂ
ਨਹੀਂ, ਕਾਜੂ ਬਦਾਮ
ਕਾਜੂ ਦਾ ਪਾਉਂਦਾ
ਪਾਉਣੀਆਂ।
ਥੋੜੀ ਫਲੇਵਰ ਕਿਹਾ।
ਅੱਛਾ, ਇੱਕ ਫਲੇਵਰ ਵਾਲਾ ਵੀ ਆਉਂਦਾ ਮਤਲਬ
ਜੇ ਮਤਲਬ ਪਾਊਡਰ ਵੀ ਨਾ ਮਿਲਿਆ ਨਾ ਆਪਾਂ ਨੂੰ, ਤਾਂ ਆਪਾਂ ਨੇ ਇਲਾਇਚੀਆਂ ਨੂੰ ਕੁੱਟ
ਫੇਰ ਲੈ ਜੀ।
ਵੀ ਉਹ ਟੇਸਟ ਹੁੰਦਾ ਉਹਦੇ ਚ,
ਲੈਣਾ, ਠੀਕ ਆ।
ਅੱਛਾ ਅੱਛਾ, ਨਹੀਂ ਮੈਂ
ਵੈਸੇ ਪਾਊਡਰ ਮਿਲ ਜਾਣਾ,
ਪੀਸੇ ਵੀ ਹੁੰਦੇ ਆ।
ਨਹੀਂ ਕਰੀ।
ਠੀਕ ਆ, ਬਾਕੀ ਤੂੰ ਨਾ
ਜੇ ਮਿਲ ਜਾਵੇ ਤਾਂ ਪਾਊਡਰ ਵਧੀਆ, ਸਾਰਿਆਂ ਨਾਲੋਂ ਵਧੀਆ ਗੱਲ ਆ।
ਹਾਂ
ਜੇ ਨਾ ਮਿਲਿਆ ਤਾਂ ਆਪਾਂ ਨੇ ਇਲਾਇਚੀਆਂ ਲਿਆ ਕੇ ਕੁੱਟ ਲੈਣੀਆਂ, ਉਹ ਸਾਬਤੀਆਂ
ਬਦਾਮ ਕੱਟ ਕੇ ਪਾ ਦਾਂਗੇ।
ਆਹੋ, ਇਹ ਵੀ ਠੀਕ ਆ।
ਇਲਾਇਚੀਆਂ ਨਹੀਂ ਪਾਉਣੀਆਂ,
ਮੈਂ ਤੁਹਾਨੂੰ ਇੱਕ ਹੋਰ ਦੱਸਾਂ ਜੇ ਹੈ
ਨਹੀਂ ਨਹੀਂ, ਉਹ ਸਵਾਦ ਖਰਾਬ ਕਰ।
ਸਾਬਤੀਆਂ ਇਲਾਇਚੀਆਂ।
ਹਾਂ, ਆਹੋ, ਮੈਂ ਉਹੀ ਹਾਂ।
ਆਹੋ ਉਹੀ ਕਹਿੰਦਾ। ਹਾਂ,
ਯਾਰ ਬੂੰਦੀ ਆਪਾਂ ਨੂੰ ਉਹਨਾਂ ਨੇ ਬਣਾਉਣੇ ਆ,
ਮੈਂ ਵੀ ਇਹਨਾਂ ਨੂੰ ਇਹੀ ਕਿਹਾ ਤਾਂ, ਪਰ ਇਹ ਕਹਿੰਦੇ ਵੀ ਕਾਲੇ ਬਾਬੇ ਨੇ ਕਿਹਾ ਹੈ ਵੀ ਬੂੰਦੀ ਮੈਂ ਦੇ ਦੂੰਗਾ।
ਯਾਰ ਉਹ ਆਪ ਹਲਵਾ ਕੇ ਦੇਣੀ ਆ ਆਪਣੀ
ਆਪੇ ਬਣਾ ਕੇ ਦੇਣੀ ਉਹਨਾਂ ਨੇ।
ਸਾਨੂੰ
ਅੱਖਾਂ
ਉਹਨੇ ਆਪੇ ਕਿਹਾ।
ਉਹਨੇ
ਹਲਵਾਈ
ਬਾਅਦ ਚ
ਫ੍ਰੀ ਫੰਡ
ਲਾ ਕੇ।
ਕਾਸਟ ਨਹੀਂ ਕਰਨੀ ਪੈਣੀ।
ਪਹਿਲਾਂ ਬਿਸਕੁਟਾਂ ਦੀ ਸਲਾਹ ਦਿੱਤੀ ਸੀ।
ਫ੍ਰੀ ਫੰਡ 'ਚ ਯਾਰ।
ਯਾਰ ਫਿਰ ਤਾਂ ਵਧੀਆ ਬੂੰਦੀ ਤਾਜੀ ਯਾਰ, ਵਧੀਆ ਲੱਗੂਗੀ
ਸੇਵਾ ਸੇਵਾ ਲੈ ਰਹੇ ਆ ਉਹ।
ਠੀਕ ਆ, ਠੀਕ ਆ, ਬੁੱਧੀ ਠੀਕ ਆ।
ਦੇਸੀ ਘਿਓ ਵਾਲੀ।
ਤੇ ਉਹ ਬਈ ਉਹ ਕਹਿੰਦਾ ਸੀ ਕਿ ਆਪਣਾ ਅਰਸ਼ ਕਹਿੰਦਾ ਵੀ ਦੱਲੇ ਅੰਕਲ ਕੋਲੋਂ ਗਲਾਸ ਕਰ ਲੈਂਦੇ ਆਪਾਂ।
ਨਾਲੇ ਯਾਰ ਪ੍ਰਿਤਪਾਲ ਨੂੰ ਗਿਆ ਉਦਣ।
ਦੋਹਾਂ ਤੇ ਲੈ ਲੂੰਗੇ ਯਾਰ, ਦੋਹਾਂ ਦੇ ਗਲਾਸ ਲੈ ਲੂੰ।
ਉਹਨੇ ਤਾਂ ਪੈਸੇ ਦੇਣੇ ਆ।
ਗਲਾਸ ਆਪਾਂ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਮੋੜਮਾ ਕਰ ਲਵੇ, 2500 ਗਲਾਸ ਲੈ ਲਵੇ।
ਜੋ
ਉਹ ਯਾਰ ਉਹ ਤਾਂ ਇੱਕ ਦਿਨ ਦੇ ਦੇਣੇ
ਆ
ਤਿੰਨ ਤਿੰਨ ਦਾ
ਪਿੱਤ,
ਰਵੀ ਨੇ ਪਛਾਣ ਵਾਲਾ ਹੈਗਾ ਹੀ
ਵੱਧ
ਉਹਦਾ ਇੰਨੇ ਕੁ
ਆ।
ਵੱਧ
ਪ੍ਰਿਤਪਾਲ ਨੂੰ ਦੇ ਦੇਣੇ।
2500 ਦੀ ਦਾ।
ਵੱਧ ਚਾਹੀਦੇ, 3000 ਲੈ ਲਵੇ ਫਿਰ, 3000
ਵੱਧ ਵੱਧ।
ਉਹਨੂੰ ਬੁਲਾ ਲਓ, ਉਹ ਤੇ ਪੁੱਛ ਲਓ।
ਤਾਂ ਬਹੁਤ ਆ
ਰਵੀ ਨੂੰ, ਆ ਰਵੀ ਦੀ
ਹਾਂ
ਤੁਸੀਂ ਐਂ ਦੇਖੋ ਨਾ ਵੀ ਤੁਹਾਡਾ ਚੱਲਣਾ ਕਿੰਨੇ ਘੰਟੇ ਚਾਹੀਦਾ, ਪਹਿਲਾਂ ਇਹ ਦੇਖੋ।
ਪਛਾਣ ਵਾਲਾ ਹੈਗਾ।
ਯਾਰ ਦੇਖ, ਆਪਾਂ ਨੇ 7 ਵਜੇ ਜਾਣਾ, 7 ਵਜੇ ਚਲਾਉਣਾ ਸੱਚੋਂ।
ਯਾਰ। ਉਹ ਚੱਲਣ ਨਾ ਨਾ, 7 ਵਜੇ ਨਹੀਂ ਚਲਾਉਣਾ, 6 ਵਜੇ ਚਲਾ ਦੇਣਾ ਯਾਰ।
ਹਾਂ ਉਹ ਨਹੀਂ,
ਲੈ ਯਾਰ, ਗਾਂ ਕਿਤੇ ਹਨੇਰੇ ਹੋਏ ਚਲਾਉਣਾ।
ਹਾਂ ਯਾਰ, 6 ਵਜੇ ਤੋਂ ਸੰਗਤ
ਹਾਂ, 6 ਵਜੇ
ਆ
ਆਉਣ ਲੱਗ
ਚਲਾ
ਰਵੀ ਆ ਗਿਆ।
ਵੀਰੇ।
ਦੇਣਾ।
ਰਵੀ, ਤੇਰਾ ਬੰਦਾ ਗਲਾਸ ਵੀ ਦਿੰਦਾ, ਜਿਹੜਾ ਤੇਰਾ ਬੰਦੇ ਕੰਮ ਕਰਦਾ ਇੱਥੇ
ਸੰਗਤ ਆਉਣੀ ਸ਼ੁਰੂ ਹੋ ਜਾਂਦੀ ਆ। ਹਾਂ ਹਾਂ,
ਹਾਂ ਹਾਂ
ਹਨਾ, ਤਾਂ ਗਲਾਸ ਕੀ ਰੇਟ ਭਾ?
ਕਿਆ ਰੇਟ ਰੂਟ ਆ?
ਹਾਂ।
ਜਿਹੜਾ ਇੰਨਾ ਗਲਾਸ ਹੁੰਦਾ।
ਸਿੰਪਲ ਚਾਹੀਦਾ ਆਪਾਂ ਨੂੰ ਤਾਂ ਜਮਾਂ ਹੀ।
ਸਿੰਪਲ ਨੋਰਮਲ ਹੈ।
ਹਾਂ, ਐਡਾ ਕੁ ਗਲਾਸ ਹੁੰਦਾ ਜਿਹੜਾ। ਹਾਂ, ਨਾਰਮਲ।
ਨਾਰਮਲ ਏ।
ਪਤਾ ਕਰਨਾ ਪੈਣਾ ਯਾਰ। ਉਹ ਮਤਲਬ 40 30 40 ਤੋਂ
ਕੱਲ੍ਹ ਨੂੰ ਪਤਾ ਕਰਕੇ ਦੱਸੀ।
ਪਤਾ ਕਰ ਤੇ ਨਾਲੇ
ਸਟਾਰਟਿੰਗ ਆ।
ਮੇਰੇ
ਇੱਕ ਗਲਾਸ ਦੀ
ਇੱਕ ਨਹੀਂ, ਸਾਰੇ ਪੈਕਟ
ਹਿਸਾਬ ਨਾਲ 50 ਕੁ ਦਾ 100 ਪੀਸ ਹੋਣਾ,
ਕਿੰਨੇ ਕਿੰਨੇ ਹੁੰਦੇ ਆ ਉਹ ਚ?
ਉਹ ਚ ਤਾਂ 100 ਸੂ ਹੁੰਦੇ ਆ
50 ਕੁ ਦਾ ਸ਼ਾਇਦ,
ਇੰਨੇ ਦੇ
ਕੁਛ।
100 ਹੁੰਦੇ ਆ,
ਹਾਂ, ਕੁਛ ਹੁੰਦੇ ਆ।
20-30 ਰੁਪਏ
50 ਕੁ ਦੇ 100 ਪੀਸ ਹੋਣਾ ਮੇਰੇ ਹਿਸਾਬ ਨਾਲ
ਉਹ ਯਾਰ ਉਹਦੇ ਕੋਲ ਕੁਆਲਿਟੀ
50 ਦੇ 100 ਪੀਸ,
ਸ਼ਾਇਦ, ਮੇਬੀ ਇੰਨਾ ਕੁ ਡਿਪੈਂਡ ਕਰਦਾ।
ਕੁਆਲਿਟੀ ਚੰਗੀ ਨਹੀਂ।
ਮਤਲਬ ਖਾਸੇ ਆ ਉਹਦੇ ਕੋਲ, ਛੋਟੇ ਤੋਂ ਬੜਾ ਜਿੰਨਾ ਮਰਜ਼ੀ ਤੁਸੀਂ ਲੈ
50 ਦੇ 100 ਪੀਸ।
ਆਪਾਂ ਨੂੰ ਐਂ ਚਾਹੀਦਾ ਲੀਕ ਨਾ ਹੋਵੇ, ਵਧੀਆ ਚੀਜ਼ ਚਾਹੀਦੀ ਆ।
ਸਕਦੇ ਹੋ।
ਹਾਂ, ਵਧੀਆ ਹੋਵੇ, ਥੋੜੇ ਹੈਵੀ ਚ ਹੋਵੇ।
ਹਾਂ।
ਨਹੀਂ, ਬਹੁਤ ਜ਼ਿਆਦਾ।
ਹਾਂਜੀ, ਤੇ ਆਪਣਾ ਲੰਗਰ ਦਾ ਹੋ ਗਿਆ ਫਾਈਨਲ ਤੇ ਸਾਰੀ ਸਲਾਹ ਦੀ ਜਿਹੜੀ ਆਪਾਂ ਨੇ ਨਿਬੇੜਤੀ। ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਜਿਹਾ। ਠੀਕ ਹੈ ਜੀ।